ਇਸ ਤੋਂ ਇਲਾਵਾ ਸਾਡੀ ਸੀਆਈਏ 2 ਜਿਹਦੇ ਇੰਚਾਰਜ ਨੇ ਰਵੀ ਕੁਮਾਰ ਤੋਂ ਉਹਨਾਂ ਦੀ ਟੀਮ ਨੇ 1 ਕਿਜੀ ਹਿਰੋਇਨ ਇੱਕ ਮੋਬਾਈਲ ਫੋਨ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜਿਹਦੀ ਪਛਾਣ ਜਿਹੜੀ ਹੈ ਜਸ਼ਨਦੀਪ ਏਲੀਅਸ ਮਾਡੀ ਹੋਈ ਹੈ ਮਾਨਾਂਵਾਲਾ ਚਾਟੀਵਿੰਡ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਅੰਮ੍ਰਿਤਸਰ ਰੂਰਲ ਚ ਪੈਂਦਾ ਹੈ ਔਰ ਲੇਬਰ ਦਾ ਕੰਮ ਕਰਦਾ ਹੈ ਤਕਰੀਬਨ 20 ਸਾਲ ਉਮਰ ਹੈ ਇਹਦੀ ਪੁਛਗਿੱਛ ਵਿੱਚ ਵੀ ਇਹੀ ਆਇਆ ਕਿ ਕੋਰੀਅਰ ਦਾ ਕੰਮ ਕਰਦਾ ਔਰ ਬਾਰਡਰ ਤੇ ਰਹੇ ਉਸ ਸਮਗਲਰ ਦਾ ਨਾਮ ਇਹਦੇ ਵਿੱਚ ਸਾਹਮਣੇ ਆਇਆ ਜਿਹੜੇ ਨੂੰ ਅੱਗੇ ਯੂਜ਼ ਕਰਦੇ ਸੀ ਯਾਰ ਥੋੜੇ ਪੈਸਿਆਂ ਦੇ ਲਾਲਚ ਪਿੱਛੇ ਕੰਮ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ CIA 3 ਜਿਹੜੇ ਸਾਡੇ ਇੰਚਾਰਜ ਨੇ ਬਲਵਿੰਦਰ ਸਿੰਘ ਉਹਨਾਂ ਨੇ ਵੀ ਦੋ ਪਿਸਟਲ ਤੇ ਦੋ ਲਾਈਵ ਕਾਰਟ੍ਰਿਜਸ ਨਾਲ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਬੌਬੀ ਜੋ ਨੂਰ ਜਮ ਮੂੜੇ ਚੱਕ ਪੀਐਸ ਗੇਟ ਹਕੀਮਾ ਦਾ ਰਹਿਣ ਵਾਲਾ ਹੈ ਔਰ 26 ਸਾਲ ਦੀ ਦੀ ਉਮਰ ਹੈ ਤੇ ਖਲਾਫ ਪਹਿਲਾਂ ਸਨੈਚਿੰਗ ਦਾ ਵੀ ਪਰਚਾ ਦਰਜ ਹੈ ਥਾਣਾ ਗੇਟ ਹਕੀਮਾ ਚ ਤੇ ਇਹ ਬੰਦਾ ਵੀ ਜਿਹੜਾ ਹੈ ਇਹ ਪਿਸਤਲ ਜਿਹੜੇ ਆ ਆਰਗੇਨਾਈਜ਼ ਕ੍ਰਾਈਮਨਲਸ ਦੇ ਨਾ ਵਾਸਤੇ ਇਧਰ ਉਧਰ ਕਰਨ ਦਾ ਵੀ ਕੰਮ ਕਰਦਾ ਸੀ ਔਰ ਇਹਦਾ ਆਪਣੀ ਵੀ ਮਨਸ਼ਾ ਸੀ ਕਿ ਮੈਂ ਕਿਸੇ ਨਾ ਕਿਸੇ ਕ੍ਰਾਈਮ ਚ ਸਪੈਸ਼ਲੀ ਸਨੇਚਿੰਗ ਉਬਲੀ ਕੁ ਰੋਬਰੀ ਦੇ ਵਿੱਚ ਇਹਨਾਂ ਨੂੰ ਯੂਜ਼ ਕਰਕੇ ਤੇ ਪੈਸੇ ਕਮਾਵਾਂ ਸੋ ਇਹ ਵੀ ਬੜੀ ਅੱਛੀ ਨਾਲ ਕਾਮਯਾਬੀ ਸਾਡੇ ਸੀਆਈਏ ਦੀ ਜਿਹਦੀ ਸਾਰੀ ਸੁਪਰਵਾਈਜ਼ਨ ਡੀਸੀਪੀ ਸਾਹਿਬ ਏਡੀਸੀਪੀ ਸਾਹਿਬ ਤੇ ਏਸੀਪੀ ਸਾਹਿਬ ਕਰ ਥੈਂਕ ਯੂ